ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਧਰਮ ਪਤਨੀ ਨਾਲ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਏ ਨਤਮਸਤਕ ਤੇ ਇਸ ਮੌਕੇ ਉਨ੍ਹਾਂ ਨੇ ਹੋਲਾ ਮੁਹੱਲਾ ਦੇ ਤਿਉਹਾਰ ਤੇ ਸਮੂਹ ਸੰਗਤਾਂ ਨੂੰ ਨਿੱਘੀ ਵਧਾਈ ਦਿੱਤੀ। ਮੁੱਖ ਮੰਤਰੀ ਨੇ ਕਿਹਾ ਕਿ ਇਹ ਇਤਿਹਾਸਕ ਦਿਹਾੜਾ ਸਾਨੂੰ ਸਾਰਿਆਂ ਨੂੰ ਪਵਿੱਤਰ ਹੋਲਾ ਮੁਹੱਲਾ ਤਿਉਹਾਰ ਨਾਲ ਜੁੜੀ ਅਮੀਰ ਵਿਰਾਸਤ ਦੀ ਯਾਦ ਦਿਵਾਉਂਦਾ ਹੈ, ਜੋ ਦਸਵੇਂ ਸਿੱਖ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਵਿਚਾਰਧਾਰਾ ਅਤੇ ਸਿੱਖ ਸੰਗਤ ਵਿੱਚ ਚੜ੍ਹਦੀ ਕਲਾ ਦੀ ਭਾਵਨਾ ਭਰਨ ਦਾ ਪ੍ਰਤੀਕ ਹੈ। ਉਨ੍ਹਾਂ ਕਿਹਾ ਕਿ ਸੂਬਾ ਸਰਕਾਰ ਮਹਾਨ ਸਿੱਖ ਗੁਰੂਆਂ ਵੱਲੋਂ ਦਿਖਾਏ ਰਸਤੇ ਤੇ ਚੱਲ ਕੇ ਮਨੁੱਖਤਾ ਪ੍ਰਤੀ ਜ਼ਿੰਮੇਵਾਰੀ ਅਤੇ ਸੇਵਾ ਦੀ ਭਾਵਨਾ ਨਾਲ ਕੰਮ ਕਰ ਰਹੀ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਬਹੁਤ ਮਾਣ ਅਤੇ ਤਸੱਲੀ ਦੀ ਗੱਲ ਹੈ ਕਿ ਪੰਜਾਬ ਦੇਸ਼ ਦਾ ਇਕਲੌਤਾ ਸੂਬਾ ਹੈ ਜੋ ਸਮਾਜਵਾਦ ਅਤੇ ਧਰਮ ਨਿਰਪੱਖਤਾ ਦੀ ਵੱਡੀ ਮਿਸਾਲ ਹੋਣ ਦੇ ਨਾਲ-ਨਾਲ ਫਿਰਕੂ ਸਦਭਾਵਨਾ, ਸ਼ਾਂਤੀ ਅਤੇ ਭਾਈਚਾਰੇ ਦਾ ਪ੍ਰਤੀਕ ਹੈ। ਮੁੱਖ ਮੰਤਰੀ ਨੇ ਕਿਹਾ ਕਿ ਉਨ੍ਹਾਂ ਦੀ ਸਰਕਾਰ ਇਸ ਪਵਿੱਤਰ ਸ਼ਹਿਰ ਵਿੱਚ ਬੁਨਿਆਦੀ ਢਾਂਚੇ ਦੇ ਵਿਕਾਸ ਨੂੰ ਹੁਲਾਰਾ ਦੇਣ ਲਈ ਹਰ ਸੰਭਵ ਯਤਨ ਕਰਨ ਲਈ ਵਚਨਬੱਧ ਹੈ। ਉਨ੍ਹਾਂ ਕਿਹਾ ਕਿ ਇੱਥੇ ਆਉਣ ਵਾਲੇ ਦਿਨਾਂ ਵਿੱਚ ਅਤਿ ਆਧੁਨਿਕ ਮਲਟੀ ਸਪੈਸ਼ਲਿਟੀ ਹਸਪਤਾਲ ਤੇ ਸਟੇਡੀਅਮ ਦੀ ਉਸਾਰੀ ਤੇ ਹੋਰ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਜ਼ਰੂਰੀ ਕਦਮ ਚੁੱਕੇ ਜਾਣਗੇ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੇ ਖੇਤਰ ਨੂੰ ਇੱਕ ਪਸੰਦੀਦਾ ਸੈਰ ਸਪਾਟਾ ਸਥਾਨ ਵਜੋਂ ਵਿਕਸਤ ਕਰਨ ਦਾ ਵੀ ਕੀਤਾ ਜਾਵੇਗਾ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਕੁਲਦੀਪ ਸਿੰਘ ਧਾਲੀਵਾਲ ਤੇ ਹਰਦੀਪ ਸਿੰਘ ਮੁੰਡੀਆਂ ਵੀ ਮੌਜੂਦ ਰਹੇ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। P B prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮਹੱਲੇ ਦਾ ਕੌਮੀ ਤਿਉਹਾਰ ਹੈ ਜੀ, ਨਤਮਸਤਕ ਹੋਏ ਹੋ ਪਰਿਵਾਰ ਸਮੇਤ, ਕੀ ਕਹੋਗੇ ਸਰ ਸਭ ਤੋਂ ਪਹਿਲਾਂ?
ਹਰ ਸਾਲ ਆਉਂਦੇ ਆ ਜੀ, ਵਿਸਾਖੀ ਤੇ ਵੀ ਆਉਂਦੇ ਆ। ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ, ਜੋ ਹੱਕ ਸੱਚ ਲਈ, ਜੋ ਮਜ਼ਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦਿੱਤੀ ਹੈ। ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ ਤੇ ਇਹਨੂੰ ਸਾਰੇ ਹੀ ਮਨਾਉਂਦੇ ਆ। ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ, ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਮਨਾਉਂਦੇ ਨੇ।
ਜੀ।
ਮੈਂ ਮੁਬਾਰਕਾਂ ਦਿੰਦਾ।
ਮਾਨ ਸਾਹਿਬ,
ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਹੈ ਕਿ ਪੀਜੀਆਈ ਜਾਣਾ ਪੈਂਦਾ ਇੱਥੋਂ ਹਸਪੀਟਲ ਬਹੁਤ ਛੋਟਾ ਹੈ।
ਜੀ,
ਉਹ ਸੇਵਾਦਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਹੈ ਉਹ ਕੈਂਸਰ ਕਰਕੇ ਮਰ ਗਈ ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ।
ਜੀ।
ਅਨੰਦਪੁਰ ਸਾਹਿਬ ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ, ਸਟੇਡੀਅਮ ਚਾਹੀਦੇ, ਗੱਤਕਾ ਦਾ ਗੱਤਕਾ ਦਾ ਵੀ ਹੁੰਦਾ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ ਅਸੀਂ ਮਾਨ ਸਾਹਿਬ, ਮੇਰੇ ਖਿਆਲ 'ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ।
ਜੀ ਜੀ
ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ, ਜੋ ਇੱਥੇ ਬਹਿ ਕੇ ਵਰਤਾਰੇ ਹੋਏ, ਪੂਰੀ ਦੁਨੀਆ ਨਤਮਸਤਕ ਹੁੰਦੀ ਹੈ। ਹਾਂ, ਇਸ ਏਰੀਏ ਨੂੰ, ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ, ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤਾਂ ਨਾਲ ਧਾਰਮਿਕ ਟੂਰਿਜ਼ਮ ਵੀ ਜੁੜੂਗਾ।
ਜੀ ਜੀ ਧਾਰਮਿਕ ਜਗ੍ਹਾ।
ਮਾਨ ਸਾਹਿਬ, ਲਾਸਟ ਸਵਾਲ।